ਫਗਵਾੜਾ ਦੇ ਹੁਸ਼ਿਆਰਪੁਰ ਰੋਡ ਤੇ ਨਗਰ ਨਿਗਮ ਵੱਲੋਂ ਬਣਾਏ ਗਏ ਕੂੜੇ ਦੇ ਡੰਪ ਦੇ ਨੇੜੇ ਕਾਫੀ ਤਾਦਾਦ ਵਿੱਚ ਆਵਾਰਾ ਮਵੇਸ਼ੀਆਂ ਤੋਂ ਜਿੱਥੇ ਆਲੇ ਦੁਆਲੇ ਦੇ ਲੋਕ ਤਾਂ ਪਰੇਸ਼ਾਨ ਹਨ ਹੀ, ਉੱਥੇ ਇਹ ਆਵਾਰਾ ਮਵੇਸ਼ੀ ਕਾਫੀ ਹਾਦਸਿਆਂ ਦਾ ਕਾਰਨ ਬਣਦੇ ਹਨ। ਆਮ ਨਾਗਰਿਕਤਾ ਵੱਲੋਂ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਜਲਦ ਹੀ ਇਸ ਪਰੇਸ਼ਾਨੀ ਦਾ ਕੋਈ ਢੁਕਵਾਂ ਹੱਲ ਕੀਤਾ ਜਾਵੇ, ਨਹੀਂ ਤਾਂ ਇਹਨਾਂ ਆਵਾਰਾ ਮਵੇਸ਼ੀਆਂ ਕਾਰਨ ਕੋਈ ਵੱਡਾ ਹਾਦਸਾ ਹੋ ਸਕਦਾ ਹੈ। ਜ਼ਿਕਰਯੋਗ ਹੈ ਕਿ ਕਈ ਲੋਕ ਆਵਾਰਾ ਜਾਨਵਰਾਂ ਕਰਕੇ ਹਾਦਸੇ ਦਾ ਸ਼ਿਕਾਰ ਹੋ ਚੁੱਕੇ ਹਨ ਅਤੇ ਕਈ ਤਾਂ ਆਪਣੀਆਂ ਜਾਨਾਂ ਵੀ ਗਵਾ ਚੁੱਕੇ ਹਨ। P2 Flying news ਤੋਂ ਪ੍ਰਿਤਪਾਲ ਸਿੰਘ ਢੀਂਗਰਾ ਦੀ ਰਿਪੋਰਟ।
ਹਾਂਜੀ ਸਰ, ਕੀ ਨਾਂ ਆਪਣਾ?
ਸਰ, ਮੇਰਾ ਨਾਮ ਪ੍ਰਦੀਪ ਠਾਕੁਰ ਆ। ਸਾਡੀ ਇੱਥੇ ਮਾਰਕੀਟ ਆ, ਉੱਪਰ ਸਾਡੀਆਂ ਦੁਕਾਨਾਂ ਇੱਥੇ ਮੋਬਾਈਲਾਂ ਦੀਆਂ, ਨਾਲ ਇੱਧਰ ਹਸਪੀਟਲ ਵੀ ਆ, ਇੱਧਰ ਵੀ ਹਸਪੀਟਲ ਆ, ਅਮਿਤ ਡੈਂਟਲ ਕਲੀਨਿਕ। ਇੱਥੇ ਸਰ ਰੋਡ ਤੇ ਨਾ ਅਵਾਰਾ ਪਸ਼ੂ ਘੁੰਮਦੇ ਰਹਿੰਦੇ ਆ। ਦੇਖੋ, ਇਹਨਾਂ ਦੇ ਵੀ ਸੱਟਾਂ ਲੱਗੀਆਂ ਹੋਈਆਂ ਪਸ਼ੂਆਂ ਦੇ, ਗੱਡੀਆਂ ਇਹਨਾਂ 'ਚ ਵੱਜਦੀਆਂ ਰਹਿੰਦੀਆਂ ਆ। ਕੋਈ ਨਾ ਕੋਈ ਡੇਲੀ ਇੱਥੇ ਐਕਸੀਡੈਂਟ ਹੁੰਦਾ ਆ ਤੇ ਪ੍ਰਸ਼ਾਸਨ ਇਹਦੇ ਬਾਰੇ ਕੁਝ ਨਹੀਂ ਕਰ ਰਿਹਾ। ਕੂੜਾ ਵੀ ਜਿੱਦਾਂ ਖਿਲ ਰਿਹਾ, ਪਸ਼ੂ ਉਹੀ ਖਾਂਦੇ ਆ ਤੇ ਕੋਈ ਨਾ ਕੋਈ ਡੇਲੀ ਐਕਸੀਡੈਂਟ ਹੁੰਦਾ ਆ। ਇੱਥੇ ਕੋਈ ਨਹੀਂ ਦੇਖਦਾ ਹੈਗਾ।
ਪ੍ਰਸ਼ਾਸਨ ਨੂੰ ਕੀ ਕਹਿਣਾ ਚਾਹੋਗੇ ਇਸ ਬਾਰੇ?
ਪ੍ਰਸ਼ਾਸਨ ਨੂੰ ਸਰ ਸਾਡੀ ਹੱਥ ਜੋੜ ਕੇ ਇਹੀ ਬੇਨਤੀ ਆ, ਜਿਹੜੇ ਬਾਹਰ ਜਿਹੜੇ ਅਵਾਰਾ ਪਸ਼ੂ ਘੁੰਮਦੇ ਆ, ਇਹਨਾਂ ਦਾ ਕੁਝ ਕੀਤਾ ਜਾਵੇ, ਇਹਨਾਂ ਨੂੰ ਇੱਥੋਂ ਉਰੇ ਪਰੇ ਕੀਤਾ ਜਾਵੇ ਤਾਂ ਕਿ ਜੋ ਆਮ ਇਨਸਾਨ ਹੈ ਉਹਨਾਂ ਨੂੰ ਤੰਗੀ ਨਾ ਆਵੇ।
ਨਾਂ ਆਪਣਾ?
ਮੇਰਾ ਨਾਮ ਜੀ ਜਸਕਰਨ ਸਿੰਘ ਆ, ਮੈਂ ਪੀਜ਼ਾ ਵਰਲਡ ਦਾ ਓਨਰ ਆ। ਤੇ ਜੀ ਮੈਂ ਇਹੀ ਕਹਿਣਾ ਚਾਹੂੰਗਾ ਕਿ ਜਿੱਦਾਂ ਹੁਣ ਵੀ ਥੋੜਾ ਟਾਈਮ ਪਹਿਲਾਂ ਇੱਕ ਐਕਸੀਡੈਂਟ ਹੋਇਆ, ਉਹ ਪਸ਼ੂ ਤੁਸੀਂ ਦੇਖ ਸਕਦੇ ਹੋ, ਉਹਦੇ ਸੱਟ ਲੱਗੀ ਹੈਗੀ ਹੈ ਤੇ ਉਹਨਾਂ ਦਾ ਵੀ ਜਾਨੀ ਮਤਲਬ ਨੁਕਸਾਨ ਹੋਣ ਤੋਂ ਕਾਫੀ ਬਚਾਅ ਹੋ ਗਿਆ। ਤੇ ਵੀ ਆਪਾਂ ਇਹੀ ਕਵਾਂਗੇ ਕਿ ਮਤਲਬ ਇਹਦਾ ਹੱਲ ਕੀਤਾ ਜਾਵੇ, ਨਹੀਂ ਤਾਂ ਕੋਈ ਨਾ ਕੋਈ ਇੱਥੇ ਵੱਡੀ ਵਾਰਦਾਤ ਹੋ ਸਕਦੀ ਆ, ਕੋਈ ਜਾਨੀ ਨੁਕਸਾਨ ਵੀ ਹੋ ਸਕਦਾ ਆ। ਇਸ ਕਰਕੇ ਆਪਾਂ ਇਹੀ ਕਵਾਂਗੇ ਕਿ ਮਤਲਬ ਹੱਥ ਜੋੜ ਕੇ ਬੇਨਤੀ ਆ ਪ੍ਰਸ਼ਾਸਨ ਨੂੰ ਕਿ ਇਹਨਾਂ ਦੇ ਵੱਲ ਧਿਆਨ ਦਿੱਤਾ ਜਾਵੇ।